ਆਮ ਆਦਮੀ ਪਾਰਟੀ ਦੇ ਬੁਲਾਰੇ ਹੋ ਕਿ ਨਹੀਂ? ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸੀਬਿਸ਼ਨ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ ਸਾਨੀ ਜਾਣਦੇ ਕੋਈ ਨਹੀਂ ਆਇਆਗਾ।
ਸੀਐਮ ਹਰਜੋਤ ਬੈਂਸ ਕੋਈ ਵੀ ਨਹੀਂ।
ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ ਉਹ?
ਕਿੱਥੇ ਆ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ?
ਨਾ ਨਾ ਡਿਪਾਰਟਮੈਂਟ ਡਿਪਾਰਟ
ਜੋ 2.5 ਕਰੋੜ ਪਿੱਛੇ 2.5 ਕਰੋੜ ਪਿੱਛੇ
ਬੇਟਾ ਮੇਰੀ ਗੱਲ ਸੁਣ ਮੈਂ
ਨਾ ਨਾ
ਯੂਨੀਵਰਸਿਟੀ ਨੂੰ ਕੇਂਦਰੀਕਰਨ
ਮੈਂ ਤਾਂ 2001 ਦਾ
ਡਿਪਾਰਟਮੈਂਟ ਦੀ ਗੱਲ ਨਹੀਂ ਜੀ
ਕੇਂਦਰੀਕਰਨ ਕਰ ਚੱਲੇ ਸੀ
ਜੁੜਿਆ ਇੱਥੇ
ਮੈਂ ਜੀ ਸਟੂਡੈਂਟ ਹਾਂ ਇੱਥਾਂ
2.5
ਸੈਨੇਟ 'ਚ ਵੀ ਰਿਹਾ ਮੈਂ ਸਿੰਡੀਕੇਟ
ਮੈਂ
ਕਰੋੜ ਪਿੱਛੇ ਦੇ ਚੱਲੇ ਸੀ ਇਹ।
'ਚ ਵੀ ਰਿਹਾ ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ ਕੁਝ ਵੀ ਰਹੇ ਹੋ
ਤੇਰੇ
ਤੁਸੀਂ ਰਹੇ ਹੋਵੋਗੇ
ਸਰ ਮੈਨੂੰ ਸਵਾਲ ਕਰਨ ਦਾ ਹੱਕ ਹੈ
ਮੈਂ ਤੈਨੂੰ ਪਤਾ 2020 ਚ ਇਹ ਵੀ ਸੈਨੇਟਰ ਦੇ ਇਲੈਕਸ਼ਨ ਹੀ ਹੋਏ ਸੀ ਪਤਾ ਹੈ ਨਾ
ਤੁਸੀਂ ਰਹੇ ਹੋਵੋਗੇ ਸਾਨੂੰ ਸਵਾਲ ਕਰਨ ਦਾ ਹੱਕ ਹੈ
ਸਰ ਮੈਨੂੰ ਮੈਨੂੰ ਹਾਂ ਹਾਂ।
ਇੱਕ ਮਿੰਟ, ਇੱਕ ਮਿੰਟ ਸੁਣ ਲੈ। ਤੂੰ ਸਟੂਡੈਂਟ ਹੈ ਨਾ?
ਹਾਂ।
2020 ਚ ਵੀ ਇਲੈਕਸ਼ਨ ਨਹੀਂ ਹੋਏ ਸੀ ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ
ਹੂੰ
ਇੱਕ ਅਸੀਂ ਕਰਾਏ ਸੀਗੇ ਉਹ ਅਸੀਂ ਅਸੀਂ
ਰਹੇ ਇਹ ਸਾਡਾ ਫਰਜ਼ ਹੈ।
ਇੱਕ
ਵੀ ਲਾਇਆ ਸੀ
ਇਹ
ਮਿੰਟ ਇੱਕ ਮਿੰਟ ਮੈਂ
ਧਰਨਾ
ਸਾਡੀ ਯੂਨੀਵਰਸਿਟੀ
ਤੁਹਾਨੂੰ ਮੇਰਾ ਮੇਰਾ ਇੱਕ ਜਵਾਬ ਹੈ ਮੇ-
ਲਗਾਤਾਰ ਨੇ ਲਾਇਆ ਸੀ ਧਰਨਾ
ਸਾਡੀ ਸੈਨੇਟ
ਮੇਰਾ ਇੱਕ ਮੇਰਾ ਇਹ ਇੱਕ ਜਵਾਬ ਹੈ।
ਉਹ ਅਸੀਂ ਵੀ ਲਾਇਆ ਸੀ
2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ।
ਇੱਥੇ
ਅਸੀਂ ਇੱਥੇ ਇੱਕ ਮਿੰਟ, 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ 24 ਘੰਟੇ ਨਹੀਂ ਦੱਸੇ।
ਅਸੀਂ 28 ਦਿਨ ਇੱਥੇ 24 ਘੰਟੇ ਰਹੇ ਆ ਅਸੀਂ
ਦੂਜੀ ਗੱਲ ਦੂਜੀ ਗੱਲ 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾ- ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਉਸ ਲਾਠੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮੈਂ ਤੇ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਦੀ ਡਾਂਗਾ ਮਾਰੀਆਂ ਨੇ ਅਸੀਂ ਕੁੜੀਆਂ ਨੇ ਪੰਜਾਬ ਪੁਲਿਸ ਦੀਆਂ ਡਾਂਗਾਂ ਦੇ ਹੀ ਸੱਟਾਂ ਨੇ ਉਹ ਹੰਡਾਈਆਂ ਨੇ
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ, ਲਾਠੀ ਚਾਰਜ ਜਵਾਬ ਦੇ
ਠੀਕ ਜਵਾਬ ਕੰਗ
ਪੰਜਾਬ ਸਰਕਾਰ
ਜਵਾਬ ਦੇ ਦਿਓ
ਸਾਹਿਬ ਜਵਾਬ ਜਵਾਬ
ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ
ਕੰਗ ਸਾਹਿਬ ਜਵਾਬ ਭਾਈ ਜੀ ਨਾਲ ਹੀ ਬੈਠੇ ਆ ਸਾਰੇ ਪੀਵਾਈਐਸਸੀ
ਅੰਨੀ ਭੁੱਖੀ ਬੇੜੀ ਸਰਕਾਰ ਮੁਰਦਾਬਾਦ ਜਵਾਬ ਦਿਓ ਢਾਈ ਤੁਸੀਂ 1200 ਵਿਦਿਆਰਥੀਆਂ ਤੇ ਲਾਠੀਆਂ ਚਲਾਈਆਂ ਢਾਈ ਕਰੋੜ ਪਿੱਛੇ ਯੂਨੀਵਰਸਿਟੀ ਕੇਂਦਰੀ
ਨਹੀਂ ਇਹਨੂੰ ਨਹੀਂ ਦੇਣਾ ਜਵਾਬ ਨਹੀਂ ਦੇਣਾ ਜਵਾਬ ਇਹਨਾਂ ਨੇ ਨਹੀਂ ਦੇਣਾ ਜਿਹੋ ਜਿਹੇ ਹੈਗੇ ਨੇ।
ਸੰਤੁਸ਼ਟ ਹੋ ਸੰਤੁਸ਼ਟ ਹੋ ਜੋ ਜਵਾਬ ਦਿੱਤੇ ਗਏ, ਜੋ ਜਵਾਬ ਦਿੱਤੇ ਗਏ, ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਬਿਲਕੁਲ ਵੀ ਨਹੀਂ, ਇਹਦਾ ਕੋਈ ਜਵਾਬ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀ ਕਿ ਉਹਨਾਂ ਤੇ ਲਾਠੀਚਾਰਜ ਇਹ ਨਹੀਂ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ 2.5 ਕਰੋੜ ਪਿੱਛੇ ਜੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ ਆ 2022 ਦੇ ਵਿੱਚ, ਅੱਜ ਕੇ ਸਮੂਹੋਂ ਇੱਥੇ ਆ ਰਹੇ ਨੇ, ਅੱਜ ਕੇ ਸਮੂਹੋਂ ਕਹਿ ਰਹੇ ਨੇ ਵੀ ਅਸੀਂ ਕੇ- ਕੇਂਦਰੀਕਰਨ ਨਹੀਂ ਹੋਣ ਦੇਵਾਂਗੇ। ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ, ਗਵਰਨਰ ਦਾ ਘਰ 2 ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ 92 ਦੇ 92 ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤੱਕ ਅਸੀਂ
ਉਹ ਤਾਂ ਕਹਿੰਦੇ ਕਹਿੰਦੇ ਬੇਟੇ ਤੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ ਆ।
2021 ਦੇ ਵਿੱਚ ਵੀ ਉਹਨਾਂ ਨੇ ਆਹੀ ਕੀਤਾ ਸੀਗਾ ਜੀ। 2021 ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ 28 ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਛ ਨਹੀਂ ਕੀਤਾ ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ, ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਉਣਾ ਚਾਹੁੰਦੇ ਨੇ, ਪਰ ਪਹਿਲਾਂ ਤਾਂ ਜਵਾਬ ਦੇਣ, 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊਗੀ
ਉਹ ਕਹਿੰਦੇ 10 ਨੂੰ ਵੀ ਆਵਾਂਗੇ ਅਸੀਂ ਨਾਲ ਆ ਤੁਹਾਡੇ, ਉਹ ਤਾਂ ਇਹ ਕਹਿ- ਕਹਿੰਦੇ 10 ਨੂੰ ਵੀ ਆਵਾਂਗੇ।
ਉਹ ਦੇਖ ਲਾਂਗੇ ਦਸ ਨੂੰ ਨਹੀਂ, ਕੌਣ ਆ ਕੇ ਗਿਆ ਜੀ? ਕੱਲੀ ਸਟੇਟਮੈਂਟ ਬਾਜੀ ਹੈ ਕੱਲੀਆਂ ਫੋਟੋ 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 ਖਿਚਾ ਕੇ ਕੁਝ ਨਹੀਂ ਹੁੰਦਾ
ਨਹੀਂ ਇਹਦੇ ਵਿੱਚ ਹੀ ਜਿਹੜੀ ਹਾਈ ਕੋਰਟ ਵਾਲੀ ਗੱਲ ਹੈ ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਸੰਘਰਸ਼ ਕਿਸ ਤਰ੍ਹਾਂ ਚਾਹੁੰਦੇ ਹੋ? ਚਾਹੁੰਦੇ ਕੀ ਹੋ ਪੰਜਾਬ ਸਰਕਾਰ ਕੀ ਕਰੇ?
ਸੰਘਰਸ਼ੀ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦੇ ਆ। ਜੰਤਰ ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਆ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ ਸੰਘਰਸ਼ ਕਰਨਾ ਪੈਣਾ।
ਪਾਣੀਆਂ ਦਾ ਮਸਲਾ
ਪਾਣੀਆਂ ਦਾ ਮਸਲਾ, ਬੀਬੀਐਮਬੀ ਦਾ ਮਸਲਾ ਕਿਹੜੇ ਮਸਲੇ ਦੇ ਆ ਉਹਨਾਂ ਮਸਲਿਆਂ ਤੇ ਇਹਨਾਂ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਦੇ
ਜੀ ਚੰਡੀਗੜ੍ਹ ਦਾ ਮਸਲਾ ਚੰਡੀਗੜ੍ਹ ਦਾ ਮਸਲਾ
ਤੁਹਾਨੂੰ ਲੱਗਦਾ ਸਾਰਾ ਵੀ ਇਹ ਫਾਰਮੈਲਿਟੀ ਹੋ ਰਹੀ ਹੈ ਇੱਕ ਤਰ੍ਹਾਂ ਦੀ ਇਹ ਜਦੋਂ ਆਏ?
ਬਿਲਕੁਲ, ਇਹ ਫਾਰਮੈਲਿਟੀਆਂ ਨੇ ਸਾਰੀਆਂ। ਫੋਟੋ ਆਪਨੇ ਫੋਟੋ।